ਅਸੀਂ ਆਸ਼ਾ ਵਰਕਰ ਨੇ, ਸਾਰੇ ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਵਾ ਉਹ ਕਿਸਾਨਾਂ ਨੂੰ ਪੂਰਾ ਹੀ ਸਮਰਥਨ ਦਿੱਤਾ ਵਾ। ਕਰੋਨਾ ਮਹਾਮਾਰੀ ਦੇ ਵਿੱਚ ਆਸ਼ਾ ਵਰਕਰ ਭੈਣਾਂ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਕਰੋਨਾ ਮਹਾਮਾਰੀ ਤੋਂ ਲੋਕਾਂ ਨੂੰ ਬਚਾਇਆ ਸੀ। ਲੋਕੀ ਉਦੋਂ ਕੋਈ ਵੀ ਕਿਸੇ ਦੇ ਘਰ ਜਾ ਕੇ ਰਾਜੀ ਨਹੀਂ ਤੇ ਆਸ਼ਾ ਵਰਕਰ ਭੈਣਾਂ ਸੀ, ਉਹਨਾਂ ਨੇ ਡੋਰ ਟੂ ਡੋਰ ਜਾ ਕੇ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਵਿੱਚੋਂ ਡੈਥ ਵੀ ਹੋ ਗਈ ਆ ਤੇ ਕਰੋਨਾ ਪੋਜ਼ਿਟਿਵ ਵੀ ਆਈਆਂ। ਅਸੀਂ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ ਜੀ, ਤੁਸੀਂ ਕਿਹੜੀ ਜਥੇਬੰਦੀ ਨਾਲ ਹੋ?
ਮੈਂ ਆਸ਼ਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਜਨਰਲ ਸਕੱਤਰ ਹਾਂ।
ਅੱਛਾ ਜੀ, ਮਨਜੀਤ ਕੌਰ ਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਤੁਸੀਂ ਜਥੇਬੰਦੀ ਨੂੰ ਸਮਰਥਨ ਦਿੱਤਾ ਜੀ ਇਹਨਾਂ ਨੂੰ?
ਹਾਂਜੀ, ਅਸੀਂ ਆਸ਼ਾ ਵਰਕਰ ਨੇ, ਸਾਰੇ ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਵਾ ਉਹ ਕਿਸਾਨਾਂ ਨੂੰ ਪੂਰਾ ਹੀ ਸਮਰਥਨ ਦਿੱਤਾ ਵਾ।
ਜੀ, ਕਿਉਂ ਤੁਹਾਨੂੰ ਕਿਉਂ ਲੱਗਦਾ ਇਹਨਾਂ ਦਾ ਸਮਰਥਨ ਕਿਉਂ ਕੀਤਾ ਔਰ ਤੁਹਾਡੀਆਂ ਆਪਣੀਆਂ ਮੰਗਾਂ ਕੀ ਨੇ ਜੀ?
ਸਾਡੀਆਂ ਆਪਣੀਆਂ ਮੰਗਾਂ ਜਿਵੇਂ ਕਰੋਨਾ ਮਹਾਮਾਰੀ ਦੇ ਵਿੱਚ ਆਸ਼ਾ ਵਰਕਰ ਭੈਣਾਂ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਕਰੋਨਾ ਮਹਾਮਾਰੀ ਤੋਂ ਲੋਕਾਂ ਨੂੰ ਬਚਾਇਆ ਸੀ। ਜਿਵੇਂ ਲੋਕੀ ਉਦੋਂ ਕੋਈ ਵੀ ਕਿਸੇ ਦੇ ਘਰ ਜਾ ਕੇ ਰਾਜੀ ਨਹੀਂ, ਸਾਰੇ ਜਿਹੜੇ ਆਸ਼ਾ ਵਰਕਰ ਭੈਣਾਂ ਸੀ ਉਹਨਾਂ ਨੇ ਡੋਰ ਟੂ ਡੋਰ ਜਾ ਕੇ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਵਿੱਚੋਂ ਡੈਥ ਵੀ ਹੋ ਗਈ ਆ ਤੇ ਕਰੋਨਾ ਪੋਜ਼ਿਟਿਵ ਵੀ ਆਈਆਂ। ਅਸੀਂ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਪਰ ਅਸੀਂ ਉਹਨਾਂ ਲੋਕਾਂ ਦੀ ਪਰਵਾਹ ਕੀਤੀ। ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਰੋਨਾ ਪੇਸ਼ੈਂਟ ਲੱਭਦਾ ਸੀ, ਉਹਨੂੰ ਆਈਸੋਲੇਟ ਕਰਦੇ ਉਹਨਾਂ ਨੂੰ ਦੱਸਦੇ ਹਾਂ ਵੀ ਤੁਹਾਨੂੰ ਦਵਾਈ ਕਿਵੇਂ ਦੇਣੀ ਆ, ਤੁਹਾਨੂੰ ਖਾਣਾ ਕਿਹੜਾ ਚਾਹੀਦਾ, ਤੁਸੀਂ ਆਪਣੇ ਜੀਆਂ ਤੋਂ ਅਲੱਗ ਕਿਵੇਂ ਰਹਿਣਾ ਵਾ। ਸਰਕਾਰ ਨੇ ਕੀ ਕੀਤਾ, ਸਿਰਫ ਇੱਕ 2500 ਰੁਪਈਆ ਇਨਸੈਂਟਿਵ ਦਿੱਤਾ ਸੀ ਤੇ ਸਾਡਾ ਬਿਨਾਂ ਦੱਸੇ ਤੋਂ ਹੀ 2 ਮਹੀਨੇ ਬਾਅਦ ਸਾਨੂੰ ਪਤਾ ਲੱਗਾ ਕੰਮ ਕਰਦਿਆਂ ਤੋਂ ਵੀ ਉਹ ਇਨਸੈਂਟਿਵ ਵੀ ਸਾਡਾ 2500 ਕੱਟਿਆ ਗਿਆ ਵਾ, ਕਿਉਂਕਿ ਮੋਦੀ ਦੀ ਸਰਕਾਰ ਜਿਹੜੀ ਆ ਉਹ ਸਾਰੀ ਕਿਸਾਨ ਮਾਰੂ ਵੀ ਆ ਤੇ ਮੁਲਾਜ਼ਮ ਮਾਰੂ ਵੀ ਆ।
ਠੀਕ ਹੈ ਜੀ, ਤਾਂ ਹੁਣ ਇਹ ਇਨਸੈਂਟਿਵ ਦੀ ਮੰਗ ਕਰ ਰਹੇ ਜਾਂ ਹੋਰ ਕੀ ਮੰਗਾਂ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਵਾਂ। ਕਿਸਾਨ ਜਿਹੜੇ ਆ ਉਹ ਆਪਣੀ MSP ਮੰਗ ਰਹੇ ਆ। ਹੁਣ ਵੇਖੋ ਜਿਹੜੇ ਕਿਸਾਨ ਸਾਡੇ ਦਿੱਲੀ ਨੂੰ ਜਾ ਰਹੇ ਆ, ਉਹਨਾਂ ਨੂੰ ਬਾਰਡਰ ਦੇ ਉੱਤੇ ਕਿੱਲ ਗੱਡ ਗੱਡ ਕੇ, ਤੇ ਕੀ ਉਹ ਪਾਕਿਸਤਾਨ ਤੇ ਭਾਰਤ ਦੀ ਜੰਗ ਆ? ਤੁਹਾਨੂੰ ਪਤਾ ਵਾ ਵੀ ਪੰਜਾਬ ਦੇ 90% ਲੋਕਾਂ ਨੇ ਸ਼ਹੀਦੀਆਂ ਦੇ ਕੇ ਤੇ ਫੇਰ ਇਹ ਭਾਰਤ ਨੂੰ ਆਜ਼ਾਦ ਕਰਾਇਆ ਵਾ। ਜੇ 90% ਪੰਜਾਬ ਦੇ ਲੋਕ ਸ਼ਹੀਦੀਆਂ ਨਾ ਦਿੰਦੇ ਤੇ ਅਸੀਂ ਅੱਜ ਅੰਗਰੇਜ਼ਾਂ ਦੇ ਗੁਲਾਮ ਹੋਣਾ ਸੀ। ਤੇ ਉਹਦਾ ਵੇਖ ਲਓ, 90% ਸ਼ਹੀਦੀਆਂ ਦੇਣ ਤੋਂ ਬਾਅਦ ਸਾਨੂੰ ਸਿੱਟਾ ਕੀ ਮਿਲਿਆ ਵਾ ਕਿ ਸਾਡੇ ਹੀ ਲੋਕਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਸਾਡੇ ਬੱਚਿਆਂ ਦੇ ਉੱਤੇ ਉਹਨਾਂ ਦੀਆਂ ਅੱਖ ਗੋਲੀਆਂ ਰਬੜ ਦੀਆਂ ਮਾਰੀਆਂ ਜਾ ਰਹੀਆਂ ਵਾ ਤੇ ਸਾਡੇ ਕਿੰਨੇ ਬੱਚੇ ਜਿਹੜੇ ਆ ਉਹ ਉੱਥੇ ਜ਼ਖਮੀ ਹੋ ਗਏ ਆ ਤੇ ਹਸਪਤਾਲਾਂ ਦੇ ਵਿੱਚ ਪਏ ਆ। ਉਹ ਮੰਗ ਕੀ ਰਹੇ ਆ? ਉਹ ਸਿਰਫ ਇਹੀ ਮੰਗ ਰਹੇ ਆ ਨਾ ਵੀ ਜੋ ਸਾਡੀ ਲਾਗਤ ਵਾ, ਅਸੀਂ ਫਸਲਾਂ ਦੇ ਉੱਤੇ ਲਾਗਤ ਲਾਉਂਦੇ ਆ, ਉਹਦਾ ਸਾਨੂੰ 50% ਜਿਹੜਾ ਡਬਲ ਦਿੱਤਾ ਜਾਵੇ। ਜੇ ਅਸੀਂ ਆਲੂ ਬੀਜਦੇ ਆ, ਜਦੋਂ ਅਸੀਂ ਲਾਗਤ ਲਾ ਲੈਂਦੇ ਆ, ਪਰ ਜਦੋਂ ਅਸੀਂ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ, ਉਹ ਸਾਨੂੰ ਮੰਡੀ 'ਚ ਸੁੱਟਣੇ ਪੈਂਦੇ ਆ। ਸਾਡੀ ਲੇਬਰ ਦੀ ਲਾਗਤ ਵੀ ਪੂਰੀ ਨਹੀਂ ਹੁੰਦੀ। ਜਿਹੜੀ ਅਸੀਂ MSP ਮੰਗ ਰਹੇ ਆ ਵੀ ਸਾਨੂੰ ਜਿਹੜੀ ਵੀ ਫਸਲ ਬੀਜਣੀ ਉਹਦੀ MSP ਦਿੱਤੀ ਜਾਵੇ।
ਠੀਕ ਹੈ ਜੀ।
ਮੈਂ ਇੰਜੀਨੀਅਰ JP Singh Aulakh, Punjab Raj power corporation ਦੇ ਵਿੱਚੋਂ as a assistant XEN retire ਹੋਇਆ ਔਰ ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਸਾਡੀ ਸਟੇਟ ਬਾਡੀ ਆ, ਉਹਦੇ ਵਿੱਚ ਮੈਂ ਇਹਨਾਂ ਦਾ ਸਰਪ੍ਰਸਤ ਆ।
ਜੀ ਜੀ ਜੀ। ਔਲਖ ਸਾਹਿਬ, ਅੱਜ ਦੇ ਪ੍ਰੋਟੈਸਟ ਵੀ ਤੁਸੀਂ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਜੇ?
ਹਾਂਜੀ,
ਕਿਸਾਨੀ ਅੰਦੋਲਨ ਤੁਰ ਪਿਆ ਜੀ ਇੱਕ ਵਾਰੀ ਫਿਰ, ਦੂਸਰੀ ਵਾਰੀ ਉਹਨਾਂ ਨੂੰ ਸ਼ੰਭੂ ਰੋਕਿਆ ਗਿਆ ਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਕਿਸਾਨੀ ਅੰਦੋਲਨ ਦਾ ਦੇਖੋ ਇਹ ਆ, ਉਹ ਜਿਹੜੇ ਮੰਗ ਰਿਹਾ ਬਹੁਤ ਹੀ ਉਹਨਾਂ ਦੀ ਮੰਗ ਜਿਹੜੀ ਆ ਜਾਇਜ਼ ਆ।
ਜੀ
MSP, minimum support price, minimum support price means ਖੇਤੀ ਦੇ ਉੱਤੇ ਜੋ ਖਰਚ ਆਉਂਦਾ ਉਹਦੇ ਤੋਂ 50% ਵੱਧ ਕੇ ਮੰਗ ਰਹੇ ਆ, ਕਿਉਂਕਿ ਉਹਨਾਂ ਨੇ ਉੱਥੇ ਦਿਹਾੜੀਆਂ ਵੀ ਲਾਈਆਂ ਹੁੰਦੀਆਂ, ਆਪਣੇ ਕੋਈ ਜਿਹੜੇ ਹੈਗੇ ਆ ਖਾਦਾਂ ਪਾਈਆਂ ਹੁੰਦੀਆਂ, ਕਈ ਕੋਈ ਟਰੈਕਟਰ ਦਾ ਜਿਹੜਾ ਖਰਚ ਹੁੰਦਾ, ਡੀਜ਼ਲ ਪਾਇਆ ਹੁੰਦਾ, ਉਹ ਸਾਰਿਆਂ ਨੂੰ ਜਿਹੜਾ ਰਲ ਕੇ ਜਦੋਂ ਖਰਚ ਆ ਜਾਂਦਾ ਤੇ ਜੇ ਉਹ ਤੋਂ ਵੀ ਘੱਟ ਮਤਲਬ ਉਹਨਾਂ ਨੂੰ ਦਵਾਂਗੇ ਤਾਂ ਅਗਲੇ ਹਾਰ ਕੇ ਖੇਤੀ ਦਾ ਜਿਹੜਾ ਛੱਡ ਦੇਣਗੇ।
ਜੀ,
ਉਹਨਾਂ ਕਹਿਣਾ ਵੀ ਦਫਾ ਕਰੋ ਵੀ ਜੇ ਨਹੀਂ ਮਤਲਬ ਸਾਨੂੰ ਜਿਹੜਾ ਇਹਦਾ ਮਤਲਬ ਸਪੋਰਟ ਪ੍ਰਾਈਸ ਮਿਲਦਾ ਤਾਂ ਅਸੀਂ ਇਹਨੂੰ ਮਤਲਬ ਛੱਡ ਦਿੰਦੇ ਆ।
ਜੀ,
ਸੋ ਕਈ ਵਾਰ ਵੇਖਿਆ ਗਿਆ, ਹੁਣ ਤੁਸੀਂ ਅਬੋਹਰ ਦੇ ਵਿੱਚ ਵੇਖ ਲਓ ਕਿ ਕਿੰਨੂਆਂ ਦੀ ਫਸਲ 5 ਰੁਪਏ ਕਿਲੋ ਇਹਨਾਂ ਤੋਂ ਲੈ ਰਹੇ ਆ, ਜਦ ਕਿ ਉਹਨਾਂ ਦੇ ਉੱਤੇ ਕਿੰਨਾ ਖਰਚਾ ਆ ਇਹ ਸਿਰਫ ਉਹੀ ਜਾਣਦੇ ਨੇ।
ਰਾਈਟ ਜੀ।
ਔਰ ਬਾਹਰ ਆਣ ਕੇ ਇਹ ਆੜ੍ਹਤੀਏ, ਇਹ ਦੂਸਰੇ ਰੇਹੜੀ ਵਾਲੇ ਜਿਹੜੇ ਆ, ਔਰ ਇਹਨਾਂ ਦੇ ਵਿੱਚੋਂ 5 ਰੁਪਏ ਦੇ ਉੱਤੇ ਲੈ ਕੇ 20-20 ਰੁਪਏ ਕਿਲੋ ਵੇਚ ਰਹੇ ਨੇ, ਉਹਨਾਂ ਨੂੰ ਫਾਇਦਾ ਹੋ ਰਿਹਾ, ਨਾ ਕਿ ਇਹਨਾਂ ਨੂੰ।
ਉਹ 40-40 ਰੁਪਏ, 50-50 ਰੁਪਏ ਕਿਲੋ ਵੇਚਦੇ।
ਇਹਨਾਂ ਨੇ ਆਪਣੀਆਂ ਜਿਹੜੀਆਂ ਹੈਗੀਆਂ ਉੱਥੇ ਸਾਰੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਵੱਡੇ ਅਫੀਸਰਾਂ ਦੇ ਅੱਗੇ, ਡੀਸੀ ਦੇ ਦਫ਼ਤਰ ਦੇ ਅੱਗੇ, ਮੰਡੀ ਅਫਸਰ ਦੇ ਅੱਗੇ, ਸਾਰੀਆਂ ਇਹਨਾਂ ਨੇ ਡਿਲੇ ਕਰ ਦਿੱਤੀਆਂ ਉੱਥੇ ਔਰ ਸਾਰੀਆਂ ਸੁੱਟੀਆਂ। ਇਸੇ ਤਰ੍ਹਾਂ ਹੀ ਅੱਜ ਤੋਂ 83-84 ਦੇ ਵਿੱਚ ਆਲੂਆਂ ਦੀ ਫਸਲ ਦੇ ਨਾਲ ਹੋਇਆ ਸੀਗਾ। ਜਿਹੜੀ ਆਲੂਆਂ ਦੀ ਫਸਲ ਸੀ ਉਹ ਵੀ ਇਹਨਾਂ ਨੂੰ ਸੜਕਾਂ ਦੇ ਉੱਤੇ ਸੁੱਟਣੀ ਪਈ ਸੀਗੀ। ਔਰ ਹੁਣ ਜਿਹੜਾ ਇਹ ਮੰਗ ਰਹੇ ਨੇ ਵੀ ਜੇ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈਗਾ ਕਿਸੇ ਫਸਲ ਦਾ ਤੁਸੀਂ ਉਹ ਨਾਮਜ਼ਦ ਨਹੀਂ ਕਰਨਾ, ਉਹਨੂੰ ਤੈਅ ਨਹੀਂ ਕਰਨਾ, ਤਾਂ ਸਾਡੀ ਜਿਹੜਾ ਐਜੀਟੇਸ਼ਨ ਆ ਸਾਨੂੰ ਬਾਹਰ ਤਾਂ ਜਾਣ ਦਿਓ, ਮਤਲਬ ਉੱਥੇ ਅਸੀਂ ਦੱਸੀਏ ਤਾਂ ਸਹੀ ਦਿੱਲੀ ਜਾ ਕੇ ਇੱਕ ਐਜੀਟੇਸ਼ਨ ਕਰਦੇ ਆ। ਸੰਵਿਧਾਨ ਦੇ ਵਿੱਚ ਜਿਹੜਾ ਐਜੀਟੇਸ਼ਨ ਕਰਨਾ ਕਿਤੇ ਵੀ ਨਹੀਂ ਲਿਖਿਆ ਕਿ ਕਿਸੇ ਨੂੰ ਰੋਕਣਾ, ਲੇਕਿਨ ਗਲਤ ਤਰੀਕਿਆਂ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਜੋ ਹੈ, ਮੋਦੀ ਦੀ ਸਰਕਾਰ, ਉਹਦੇ ਇਸ਼ਾਰੇ ਦੇ ਉੱਤੇ ਇਹ ਖੱਟਰ ਸਾਹਿਬ ਜਿਹੜੇ ਆ ਉੱਥੇ ਇੰਨੀਆਂ ਇੰਨੀਆਂ ਰੋਕਾਂ ਲਾ ਕੇ ਤਕਰੀਬਨ 200 ਦੇ ਕਰੀਬ ਜਿਹੜੇ ਆ ਕਿਸਾਨ ਉਹ ਉੱਥੇ ਫੱਟੜ ਹੋ ਚੁੱਕੇ ਨੇ ਔਰ ਲਾਗੇ ਲਾਗੇ ਹਸਪੀਟਲ ਦੇ ਵਿੱਚ ਮਤਲਬ ਜਿਹੜੇ ਉਹ ਦਾਖਲ ਹੋਏ ਨੇ। ਸੋ ਇਹ ਬਹੁਤ ਹੀ ਇੱਕ ਆਜ਼ਾਦ ਦੇਸ਼ ਦੇ ਵਿੱਚ ਇੱਕ ਕੌਮ ਨੂੰ ਜਿਹੜੀ ਕਿ ਆਪਣੀ ਹੱਕ ਮੰਗ ਰਹੀ ਹੋਵੇ, ਉਹਨਾਂ ਦੇ ਉੱਤੇ ਲਾਠੀ ਚਾਰਜ ਕਰਨਾ, ਅੱਥਰੂ ਗੈਸ ਦੇ ਗੋਲੇ ਉਹਨਾਂ ਨੂੰ ਉੱਤੇ ਵਰਤਾਉਣੇ, ਜਿਹੜਾ ਕਿ ਬਹੁਤ ਹੀ ਘਿਨਾਉਣੀ ਹਰਕਤ ਆ। ਸੋ ਜੇ ਇਸ ਤਰ੍ਹਾਂ ਹੁੰਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਆ ਜਦੋਂ ਇਹ ਸਾਰੇ ਜਿਹੜੇ ਲੋਕ ਜਿਨ੍ਹਾਂ ਨੂੰ ਅਸੀਂ ਆਪਣੇ ਹੱਕ, ਮੌਲਿਕ ਹੱਕ ਨਹੀਂ ਦਿੰਦੇ, ਉਹ ਆਪਣੀ ਬਗਾਵਤ ਤੇ ਉਤਰ ਆਉਣਗੇ। ਉਦੋਂ ਫਿਰ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਇਹ ਸਾਹਮਣਾ ਜਿਹੜਾ ਬਹੁਤ ਹੀ ਮੁਸ਼ਕਲ ਹੋ ਜਾਵੇਗਾ। ਸੋ ਅਸੀਂ ਇਸ ਕਰਕੇ ਇਹਨਾਂ ਦੀ ਸਪੋਰਟ ਤੇ ਆਏ ਹਾਂ ਕਿਸਾਨਾਂ ਦੀ ਉੱਤੇ ਕਿ ਜਿਹੜੀਆਂ ਵੀ ਮੰਗਾਂ ਉਹ ਮੰਗ ਰਹੇ ਨੇ, ਬਿਲਕੁਲ ਜਾਇਜ਼ ਅਤੇ ਹੱਕੀ ਨੇ।
Thank you sir, thank you.
ਹਾਂ, ਸੋ।
ਤਾਂ ਇਹ ਬਹੁਤ ਸਾਰੀਆਂ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਤੁਸੀਂ ਦੇਖੇ, ਜਿਵੇਂ ਆਸ਼ਾ ਵਰਕਰ ਔਰ ਪੜ੍ਹੀਆਂ ਜਿਹੜੇ ਉੱਚ ਅਹੁਦਿਆਂ ਦੇ ਰਹੇ ਆ ਅਧਿਕਾਰੀ ਨੇ, ਉਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਸਮਰਥਨ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈ ਔਰ ਜਿਹੜੀਆਂ ਮੰਗਾਂ ਨੇ, ਕਿਹਾ ਜਾ ਰਿਹਾ ਕਿ ਇਹਨਾਂ ਮੰਗਾਂ ਨੂੰ ਫੌਰੀ ਤੌਰ ਤੇ ਜਿਹੜੀ ਹੈ ਉਹ ਕੇਂਦਰ ਸਰਕਾਰ ਮੰਨੇ। ਤੇ ਜਿਵੇਂ ਕਿ ਆਲ ਕਾਡਰ ਪੈਨਸ਼ਨਰ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਪੈਟਰਨ ਸੀਗੇ ਸ਼੍ਰੀ JPS Aulakh, ਦਾ ਤਮਾਮ ਜਿਹੜੇ ਆਗੂ ਨੇ ਇੱਥੇ ਪਹੁੰਚੇ ਨੇ। ਅਸੀਂ ਅੱਗੇ ਵੀ ਜ਼ਿਕਰ ਕੀਤਾ, ਟਰਾਂਸਪੋਰਟ ਜਥੇਬੰਦੀਆਂ, ਮੁਲਾਜ਼ਮ, ਮਜ਼ਦੂਰ, ਦੁਕਾਨਦਾਰ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਨੇ ਔਰ ਇਹੋ ਮੰਗ ਕਰ ਰਹੇ ਨੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਪ੍ਰੋਟੈਸਟ ਕਰ ਰਹੇ ਨੇ ਔਰ ਜਿਹੜੀਆਂ ਮੰਗਾਂ ਨੇ, ਵਾਜਬ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਤੁਰੰਤ ਕੇਂਦਰ ਸਰਕਾਰ ਮੰਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।